ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਚਾਰ ਨਗ ਆ ਜੀ ਤੇ ਚਾਰ ਹੀ ਸੂਏ ਸਵਾਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਆ ਬਾਈ, ਅੱਜ ਚਾਰ ਨਗ ਆ ਜੀ।
ਚਾਰ ਨਗ ਆ ਵੀਰੇ, ਸੋਏ ਸਵਾਏ।
ਠੀਕ ਆ ਜੀ।
ਹਾਂਜੀ, ਤਾਜੇ ਤਿੰਨ ਨਗ ਮਗਰ ਤਾਂ ਵੱਛੀਆਂ, ਇੱਕ ਮਗਰ ਵੱਛਾ ਗਿਆ।
ਇੱਕ ਮਗਰ ਬੱਚਾ, ਇੱਕ ਯਾਰ ਵੱਛੀਆਂ ਜ਼ਿਆਦਾ ਆ ਗਈਆਂ।
ਹੂੰ।
ਠੀਕ ਹੈ ਜੀ, ਤੇ ਕਿੱਧਰੋਂ ਸ਼ੁਰੂ ਕਰਗੇ ਜੀ?
ਜਿਹੜੇ ਤੋਂ ਮਰਜ਼ੀ ਕਰ ਲੈ ਵੀਰੇ।
ਡੱਬੀ ਤੋਂ ਸ਼ੁਰੂ ਕਰ। ਸੂਆ ਬਾਈ ਕਿੰਨਵਾਂ ਸੂਈ ਹੈ ਜੀ?
ਇਹ ਰੀਜਨਲ ਵੀਰੇ ਦੂਜਾ ਸੂਆ ਵੈੜ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਅੱਜ ਸੁਬਾਹ ਹੀ ਸੂਈ ਆ, ਸਾਢੇ ਪੰਜ ਦਾ ਛੇ ਦਾ ਟਾਈਮ ਸੀਗਾ।
ਬੱਚਾ ਕੀ ਦਿੱਤਾ ਜੀ?
ਵੱਛੀ ਆ ਵੀਰੇ ਬਹੁਤ ਚੰਗੀ।
ਵੱਛੀ ਬੜੀ ਚੰਗੀ। ਹੈਗਾ ਕੋਈ ਸੀਮਨ ਰਿਕਾਰਡ?
ਨਹੀਂ ਵੀਰੇ, ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ, ਸਰ- ਸਰਕਾਰੀ ਤੋਂ ਗੱਭਣ ਸੀਗੀ, ਸਰਕਾਰੀ ਟੀਕਾ ਲੱਗਿਆ ਵੀਰੇ।
ਠੀਕ ਹੈ ਜੀ।
ਹਾਂ।
ਜੇਰ ਬਾਕੀ ਆ ਹਜੇ ਪੈਣੀ।
ਜੇਰ ਬਈ ਆ ਵਾ ਲੜ ਤੁਰਿਆ ਵਾ ਡਿੱਗਣ ਵਾਲਾ ਕੋਈ ਆ।
ਲੜ ਤੁਰਿਆ ਵਾ, ਬਸ ਹੋਰ ਘੰਟੇ ਤੱਕ ਪੈ ਹੀ ਜਾਣੀ ਹੈ ਜੀ।
ਆਹ ਦੇ ਲੈ ਵੇਖ,
ਥੋੜਾ ਜਿਹਾ ਮਾੜਾ ਜਿਹਾ ਝੁੱਲ ਚੱਕ ਕੇ ਦਿਖਾ ਦੀ ਕੇਰਾ। ਤੇ ਡੱਬੀ ਵੈੜ ਸੋਹਣੀ ਆ, ਬਾ ਦੇ ਦੇ, ਕੋਈ ਨੀ, ਗਰਮੈਸ਼ ਚੰਗੀ ਆ ਪਸ਼ੂ ਨੂੰ।
ਪੂਰੀ ਡੱਬੀ ਵੈੜ ਆ ਵੀਰੇ, ਸੋਹਣੀ ਪ੍ਰਿੰਟ ਬਾਜ ਆ ਨਹੀਂ ਗਾ। ਹਾਂ ਐ ਆ, ਜਿਹੜਾ ਕਹਿੰਦਾ ਜੇਰ ਪਾਣੀ ਕਰਕੇ ਦਿੱਤਾ ਵਾ ਬਈ ਹਨਾ, ਕੋਈ ਖੜਦਾ ਨਹੀਂ।
ਤੇ ਠੀਕ ਹੈ ਜੀ। ਹਾਂ, ਬੋਲਾ ਕੱਢਿਆ ਥੋੜਾ ਕਨਾ ਵੀਰੇ?
ਬਾਈ ਚੋਤ ਆ ਵੈੜ ਦਾ ਤਿੰਨ ਸਾਢੇ ਤਿੰਨ ਕਿਲੋ ਚੋਤ ਥੱਲੇ ਚੰਗਾ ਕੇ।
ਥਣਾ ਦੀ ਡਨ ਆ ਜੀ?
ਉਹਨਾਂ ਦੀ ਯਾਰ ਗਾਰੰਟੀ ਆ, ਕੋਈ ਦੂਰੋਂ ਅਜੇ ਨੇੜੇ ਭੈਣ ਭਰਾ ਥੱਲੋਂ ਨਾ ਗਾਂ ਦੇ ਉੱਠੂਗਾ ਕੋਈ।
ਥੱਲੋਂ ਨਾ ਉੱਠੂ। ਕਿੰਨਾ ਬਾਜੂ ਦੁੱਧ ਜੀ?
ਹਾਂ ਬਾਈ, ਉਹਨਾਂ ਨੇ ਪਹਿਲੇ ਤੋਂ ਅਠਾਰਾਂ ਲੀਟਰ ਦੱਸਿਆ ਚੋਇਆ, ਆਪਾਂ ਅਠਾਰਾਂ ਕਹਿ ਕੇ ਦੇਵਾਂਗੇ।
ਠੀਕ ਹੈ ਜੀ। ਇਹ ਬਾਕੀ ਸੇਵਾ ਦਾ।
ਹਾਂ, ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦਾ ਨਾ, ਆਪਣਾ ਕਹਿਆ ਕੀ ਕਰੂ ਜੇ ਗਾਂ ਨੇ ਜਾ ਕੇ ਸੇਵਾ ਨਾ ਕੀਤੀ ਹਨਾ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂ, ਦੁੱਧ ਹੁੰਦਾ ਸੇਵਾ ਦਾ, ਖੁਰਾਕ ਜਿਹੋ ਜੀ ਪਾਲਾਂਗੇ ਬਹੁਤ ਚੋਲਾਂਗੇ ਹਨਾ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਜੀ, ਤਾਜੀ ਸੂਈ ਆ, ਬੱਚਾ ਟੌਪ ਦੀ ਵੱਛੀ ਆ ਜੀ ਮਗਰ, ਰੰਗ ਪ੍ਰਿੰਟ ਦੀ ਆਪ ਵੀ ਚੰਗੀ ਆ, ਸੋਹਣਾ ਥਣਾਂ ਦਾ ਸਾਈਜ਼ ਆ ਜੀ। ਜੇਰ ਪੈਣੀ ਹਜੇ ਬਾਕੀ ਆ। ਪਹਿਲੇ ਸੂਏ ਮਾਲਕਾਂ ਨੇ ਦੱਸਿਆ ਕਿ ਅਠਾਰਾਂ ਕਿਲੋ ਦਾ ਰਿਕਾਰਡ ਆ, ਬਾਈ ਕਹਿੰਦਾ ਆਪਾਂ ਇੱਕ ਯਾਰ ਵੀ ਅਠਾਰਾਂ ਹੀ ਕਹਿ ਕੇ ਦੇਣਾ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾ, ਫੋੜ ਛੰਗ ਭੋਰਾ ਵੀ ਨੀ। ਥਣ ਚੈੱਕ ਕਰੋ ਜੀ ਨੇੜੇ ਤੋਂ, ਪੂਰਾ ਗੁਲਾਬੀ ਥਣ ਆ ਜੀ, ਮੋਟਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ, ਫਿਕਸ ਆਰਡਰ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ? ਜਮਾ ਫਿਕਸ ਜੀ ਕਰਨੀ ਆ, ਕੋਈ ਆਏ ਨਹੀਂ ਬਈ ਉੱਲੇ ਵਾਲੀ ਗੱਲ ਹੋ ਜੇ ਜੀ। ਪਹਿਲਾਂ ਬੱਚਾ ਠਾ ਕੇ ਦਿਖਾ ਦੀ ਲਓ।
ਵੱਛੀ ਵੇਖ ਬਾਈ, ਵੱਛੀ ਤਾਂ ਕੁਆਲਿਟੀ।
ਕਹਿਣ ਨੂੰ ਤਾਂ ਬਈ ਕਿਹੜੇ ਸੀਮਨ ਦੀ ਮਰਜ਼ੀ ਕਹਿ ਲਾ, ਪਰ ਫਾਇਦਾ ਨਹੀਂ ਕੋਈ ਉਹਦਾ।
ਹਾਂ, ਆਪਣੇ ਤੋਂ ਨਹੀਂ ਹੱਥ ਵੱਜਣਾ ਵੀਰੇ, ਐ ਕਨੋਜ ਵਾਲਾ ਬੂਥੀ ਬੂਥੀ ਬਹੁਤ ਚੰਗੀ ਵੱਛੀ ਦੀ
ਤੇ ਪਰ ਕੁਆਲਿਟੀ ਪਿੰਕ ਨੋਜ਼ ਵਾਲੀ ਹੈ ਜੀ, ਚੈੱਕ ਕਰੋ। ਸਹੀ ਗੱਲ ਹੈ ਜੀ। ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ ਇਹਦੀ?
ਵੀਰੇ ਯਾਰ ਮੁੱਲ ਸੱਤਰ ਕਰਾ ਲਾ ਚਾਹੇ ਕਰਾ ਲਾ ਪਝੱਤਰ, ਪੈਂਹਠ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਕਰੂ, ਇੱਕ ਹਜ਼ਾਰ ਛੋੜ ਕਰੂੰਗਾ ਪੈਂਹਠ ਹਜ਼ਾਰ ਤੋਂ।
ਠੀਕ ਹੈ ਜੀ। ਹੋ ਜੋ ਮਾਣ ਤਾਣ ਜੀ। ਪੈਂਹਠ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਨੰਬਰ ਸਕਰੀਨ ਤੇ ਚੱਲੂਗਾ।
ਹੁਣ ਗੇਟ ਵੀ।
ਬਾਕੀ ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫਿਕਸ ਅਡਰ ਆ, ਕੋਈ ਆਏ ਨਹੀਂ ਵੀਰੇ ਟੁੱਟ ਮਾਲੇ ਵੈਣ ਹਜੇ ਕੱਢਿਆ ਵਾ ਤਿੰਨ ਕੁ ਕਿਲੋ ਬੋਲਾ, ਜੇ ਨਾ ਕੱਢਿਆ ਹੁੰਦਾ ਤਾਂ ਐਂਡ ਬਾਈ ਪੱਟਾਂ 'ਚ ਫਸਿਆ ਪਿਆ ਹੋਣਾ ਸੀਗਾ।
ਹਾਂ ਹਾਂ ਬਾਈ,
ਠੀਕ ਆ ਜੀ। ਬਾਕੀ ਥਣਾਂ ਦੀ ਬਾਈ ਕਹਿੰਦਾ ਥੱਲੋਂ ਬਹਿ ਕੇ ਨਾ ਉੱਠੂ, ਚਾਹੇ ਕੋਈ ਦੂਰੋਂ ਚੱਲ ਕੇ ਆ ਜੇ। ਤੇ ਦੋ ਨੰਬਰ ਦਾ ਵੀਰੇ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਹੀ ਆ ਵੈੜ, ਇਹ ਵੀ ਰੀਜਨਲ ਹੀ ਆ। ਇਹ ਇਹ ਸੂਈ ਨੂੰ ਬਾਈ ਪੰਦਰਾਂ ਸੋਲਾਂ ਦਿਨ ਹੋ ਗਏ ਆਪਾਂ ਨੂੰ, ਆਹ ਦਿਨ ਕਹਿ ਕੇ ਦੱ- ਦੱਸੀ ਆ, ਵੱਛੀ ਮਗਰ ਆ।
ਇਹ ਕਦੋਂ ਸੂਈ ਹੈ ਜੀ? ਬੱਚਾ ਵੱਛੀ ਮਗਰ ਆ ਜੀ।
ਹਾਂਜੀ
ਬਾਕੀ ਬੱਚਾ ਸਾਹਮਣੇ, ਜਿੰਨੇ ਦਿਨ ਮਰਜ਼ੀ ਕੋਈ ਮੰਨ ਲੇ।
ਹਾਂ ਬਾਈ, ਜੇ ਦੀ ਸਾਫ ਆ।
ਜੇਰ ਦੀ ਸਾਫ ਆ ਜੀ? ਠੀਕ ਆ। ਕਿੰਨਾ ਦੁੱਧ?
ਆਪਾਂ ਰਾਤ ਹੀ ਲਿਆਂਦੀ ਆ ਬਾਈ, ਦੁੱਧ ਲਿਆਂਦਾ ਤੇਰਾਂ ਚੌਦਾਂ ਕਿਲੋ ਚੋ ਕੇ।
ਠੀਕ ਆ ਜੀ।
ਆਪਾਂ ਹੁਣ ਬਾਰਾਂ ਕਹਿ ਕੇ ਦੇਵਾਂਗੇ, ਥੋੜਾ ਘਰ ਦਾ ਬਹੁਤ ਕਰੀ ਜਾਂਦੀ ਆ।
ਪੱਠੇ ਪੁੱਠੇ ਨਹੀਂ ਖਾਦੇ ਹੋਣੇ ਚੰਗੂ ਜੀ।
ਹਾਂ, ਐਵੇਂ ਕਹੀਏ ਕੋਈ ਇੱਕ ਦੋ ਕਿਲੋ ਦਾ ਫਰਕ ਪਾ ਜੇ ਹਨਾ।
ਠੀਕ ਹੈ ਜੀ। ਪਰ ਜਿਵੇਂ ਹਿਸਾਬ ਨਾਲ ਕਰੋਸ ਆ, ਸੰਘਣਾ ਹੋਊ ਦੁੱਧ ਮੱਝਾਂ ਵਰਗਾ।
ਮੱਝ ਵਰਗਾ ਬਾਈ, ਘਰੇ ਦਾ ਹੀ ਵਰਤਿਆ।
ਠੀਕ ਆ ਜੀ। ਤੋੜ ਕੇ ਦਿਖਾ ਦੀ ਵੀਰੇ। ਸੂਆ ਦੂਜਾ ਜੀ, ਬੱਚਾ ਤੁਹਾਡੇ ਸਾਹਮਣੇ ਆ। ਮਾਲਕਾਂ ਨੇ ਪੰਦਰਾਂ ਦਿਨਾਂ ਦੀ ਦੱਸੀ ਆ ਸੂਈ, ਤੁਸੀਂ ਜਿੰਨੇ ਸਮੇਂ ਦਾ ਮਰਜ਼ੀ ਮੰਨ ਲਿਓ।
ਵੱਛੀ ਬਹੁਤ ਚੰਗੀ ਆ ਮਗਰ, ਜਾਤ ਬਹੁਤ ਆ ਵੱਛੀ ਦੀ।
ਬੱਚਾ ਇਹਦੇ ਮਗਰ ਵੀ ਵੱਛੀ ਆ, ਇੱਕ ਨੰਬਰ ਵੱਛੀ ਮਗਰ ਵੀ ਟੌਪ ਦੀ ਵੱਛੀ, ਦੋ ਨੰਬਰ ਮਗਰ ਵੀ ਟੌਪ ਦੀ ਵੱਛੀ ਆ ਜੀ। ਤੇਰਾਂ ਕਿਲੋ ਚੋ ਕੇ ਲਿਆਂਦਾ, ਥੋੜਾ ਜਿਹਾ ਬਾਈ ਕਹਿੰਦਾ ਜੀ ਜਾਣੀ ਲਾਇਆ ਪਸ਼ੂ ਨੇ, ਪੱਠੇ ਨਹੀਂ ਚੰਗੂ ਖਾਦੇ। ਤੁਸੀਂ ਬਾਰਾਂ ਹੀ ਮੰਨ ਕੇ ਆ ਜਿਓ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਆ ਜੀ। ਬਾਕੀ ਵੇਲ ਬਹੁਤ ਆ ਵੈੜ ਦੀ, ਕ੍ਰੋਸ ਅੰਗ ਆ ਜੀ, ਫੈਟ ਆਊਗੀ ਚੰਗੀ, ਦੁੱਧ ਸੰਘਣਾ ਹੋਊਗਾ ਮੱਝਾਂ ਵਰਗਾ, ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਫੈਕਸ ਅਡਰ ਆ ਜੀ, ਚਾਰ ਹੀ ਥਣ, ਫੋਟ ਸ਼ਾਂਕ ਭੋਰਾ ਵੀ ਨਹੀਂ। ਤੇ ਬੱਚਾ ਤੁਸੀਂ ਦੇਖ ਹੀ ਸਕਦੇ ਹੋ। ਇਹਦੀ ਡਿਮਾਂਡ ਵੀਰੇ
ਇਹ ਵੀਰੇ ਮੁੱਲ ਕਰਾਉਣ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਪੰਜਾਹ ਪਚਵੰਜਾ, ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਛਿਆਲੀ ਹਜ਼ਾਰ ਦੀ ਜੀ।
ਹਾਂਜੀ
ਠੀਕ ਆ ਜੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕੋਈ ਵੀਰ ਜਿੰਨਾ ਮਰਜ਼ੀ ਕਰਾ ਲੇ, ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ, ਜਮਾਂ ਜਾਇਜ਼ ਡਿਮਾਂਡ ਕੀਤੀ ਆ। ਦੁੱਧ ਮੱਝਾਂ ਵਰਗਾ ਹੀ ਪਿਆ ਜਾਣਾ ਕਰਮੀ ਨੇ, ਕਰਮ ਵਾਲੀ ਨੇ।
ਬਾਈ ਜੀ, ਵੈੜ ਦੀ ਜਾਤ ਕੁਆਲਿਟੀ ਬਰੀਕੀ ਬਹੁਤ ਹੈ, ਟੈਰੀਕਾਟ ਵਰਗਾ ਪਿੰਡਾ ਪਿਆ ਵੈੜ ਦਾ।
ਸਹੀ ਗੱਲ ਆ, ਊਂ ਵੀ ਰੇਲ ਗੱਡੀ ਜਿੱਡੀ ਆ
ਪਤਾ ਕੀ ਆ, ਇਹ ਥੋੜੀ ਜਿਹੀ ਨਰਮ ਘਰੋਂ ਵੈੜ ਆਈ, ਸੇਵਾ ਵਾਲੇ ਘਰੋਂ ਨਹੀਂ ਆਈ, ਜ਼ਿਆਦੇ ਮਾਲ ਚੋਂ ਆਈ ਹੈ।
ਜੇ। ਠੀਕ ਆ,
ਕਿਉਂਕਿ ਨਹੀਂ ਜੇ ਇਹੀ ਮੇਰੇ ਕੋਲ ਇੱਕ ਦੋ ਦਿਨ ਪਹਿਲਾਂ ਇਹਨੇ ਨਵਾਇਆ ਧਵਾਇਆ ਜਾਨਵਰ ਦੁੱਗਣਾ ਸੋਹਣਾ ਲੱਗਦਾ, ਉਵੇਂ ਲਿਬੜੀ ਲੁਬੜੀ ਆਪਾਂ ਪਾਤੀ।
ਭਰ ਜਾਣਾ। ਬਾਕੀ ਸੇਵਾ,
ਰਾਤ ਹੀ ਚਾਰ ਦਿਨ ਵੈੜ ਨੂੰ ਹੱਥ ਪਾ ਕੇ ਨਾ ਮੱਝ ਵਰਗਾ ਸੋਲਾਂ ਕਿਲੋ ਦੁੱਧ ਪਿਆਉਣਾ ਨੇ, ਬਰੀਕੀ ਬਹੁਤ ਆ।
ਹਾਂ ਪਰ ਸੇਵਾ ਸੇਵਾ ਨਾਲ, ਜੇ ਕੋਈ ਸੇਵਾ ਨਾ ਕਰੂ ਉਹਦਾ ਫੇਰ ਤਾਂ ਕਿੱਥੋਂ ਪਿਆ ਜੂ, ਸੇਵਾ ਨਾਲ ਪਿਆਉਣਾ ਜੀ।
ਹਾਂ ਕਿਆ ਪੁੱਤ
ਤੇ ਅੱਗੇ ਆ ਗਈ ਤਿੰਨ ਨੰਬਰ ਨਗ, ਇਹ ਵੀ ਵੱਡਾ ਹੀ ਆ, ਬਹਿੜਾ ਸਾਰੀਆਂ ਹੀ ਵੱਡੀਆਂ। ਸੂਆ ਕਿੰਨਵਾਂ ਵੀਰੇ ਇਹਦਾ?
ਵੀਰੇ, ਕਹਿਣ ਦਾ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਆ, ਅਗਲਾ ਦੂਜਾ ਮੰਨ ਲੈ ਚਾਹੇ ਤੀਜਾ ਮੰਨ ਲੈ, ਆਪਣਾ ਤੁਹਾਨੂੰ ਪਤਾ ਮਾਲ ਲਿਆਂਦਾ ਹੁੰਦਾ ਵੀ ਆਪਾਂ ਗੱਪ ਜਿਹਾ ਨਹੀਂ ਮਾਰਨਾ ਸੁਬਾਹ ਦਾ ਵੇਲਾ, ਠੀਕ ਹੈ ਨਾ।
ਠੀਕ ਆ ਜੀ। ਲਿਆਂਦਾ ਹੀ ਹੁੰਦਾ, ਸਹੀ ਗੱਲ ਹੈ ਜੀ। ਠੀਕ ਆ ਵੀਰੇ।
ਇਹ ਸੂਈ ਆ ਰਾਤ ਅੱਠ ਵਜੇ ਦੀ, ਵੱਛੀ ਬਹੁਤ ਚੰਗੀ ਦਿੱਤੀ ਵੀਰੇ ਨੇ।
ਬੱਚਾ ਕੀ ਦਿੱਤਾ? ਇਹਦੇ ਮਗਰ ਵੀ ਵੱਛੀ, ਅੱਜ ਤਾਂ
ਕੱਲ ਨਾ ਸੌਖਣਾ ਬਾਈ ਰਾਤ ਦੀਆਂ ਬਾਰਾਂ ਵਜੇ ਸੂਣ ਲੱਗੇ, ਛੇ ਗਾਈਆਂ ਸੂਈਆਂ, ਛੇ ਗਾਈਆਂ ਸੂਈਆਂ, ਪੰਜਾਂ ਨੇ ਵੱਛੀਆਂ ਦਿੱਤੀਆਂ, ਇੱਕ ਨੇ ਵੱਛਾ ਦਿੱਤਾ।
ਵੱਛੀਆਂ ਹੀ ਦੇਈ ਜਾਂਦੀ ਆ। ਤੂੰ ਵੀ ਕਹਿੰਦਾ ਸੀ ਵੱਛੇ ਦਿੰਦੇ ਵੱਛੇ ਦਿੰਦੇ, ਧੰਨ ਧੰਨ ਕਰਾਤੀ।
ਯਾਰ ਮਹਾਰਾਜ ਨੇ ਕੱਲ ਦੇਣੀ ਚੰਗਾ ਚੜਾਇਆ ਬਾਈ ਯਾਰ, ਕੱਲ ਦੋ ਤਿੰਨ ਵੇਚੀਆਂ ਵੀ ਆਏ ਤਾਂ ਹੁਣ ਤੇ ਹਾਂ ਤਾਂ ਤਾਂ ਕਰਾਤੀ।
ਅੱਛਾ, ਧੰਨ ਧੰਨ ਕਰਾਤੀ।
ਇਹਦੀ ਜੇਰ ਬਈ ਉਹ ਪਈ ਕੁਰਸੀ ਦੇ ਮਗਰ।
ਲਓ ਜੀ, ਦਿਖਾ ਦਿੰਨੇ ਆ।
ਹਾਂ ਇਹ ਵੈੜ
ਚੈੱਕ ਕਰ ਸਕਦੇ ਹੋ।
ਜੇ ਜੋੜ ਲਓ, ਆਪਣੀ ਯਾਰ ਗਾਰੰਟੀ ਹੋਊਗੀ ਸਾਰੇ ਪਸ਼ੂਆਂ ਦੀ।
ਇਹਦਾ ਕਿੰਨਾ ਕੁ ਕੱਢਿਆ ਬੋਲਾ ਫਿਰ?
ਬਾਈ ਇਹਦਾ ਸੁੱਖ ਨਾਲ ਸਟਾਰਟਿੰਗ ਗਿਆਰਾਂ ਬਾਰਾਂ ਕਿਲੋ ਬੋਲੇ ਤੋਂ ਥੱਲੇ ਛੱਡ ਕੇ।
ਛੱਡ ਕੇ।
ਯਾਰ ਵੀਹ ਬਾਈ ਕਿਲੋ ਦਾ ਰਿਕਾਰਡ ਦੱਸਿਆ ਉਹਨਾਂ ਨੇ, ਕਹਿੰਦੇ ਚੋਇਆ ਸਹੁੰ ਖਾ ਕੇ ਦਿੱਤੀ ਬੰਦਾ ਜਮਾ ਖਾਸ ਮਿੱਤਰ ਤੇ ਵੈੜ ਆਈ ਆ।
ਵੱਡੀ ਆ ਵੈੜ।
ਆਪਾਂ ਵੀਹ ਬਾਈ ਕਿਲੋ ਹੀ ਕਹਿ ਕੇ ਦੇਵਾਂਗੇ ਵੈੜ।
ਤੋਰ ਕੇ ਦਿਖਾ ਦੀ ਵੀਰੇ।
ਚੋਣ ਚਵਾ ਇੰਨਾ ਚੰਗਾ ਲੱਗਾ ਜਿਹੜਾ ਭੈਣ ਭਰਾ ਹੇਠਾਂ ਬਹਿ ਕੇ ਉੱਠਦਾ ਨਹੀਂ, ਬਹੁਤ ਨੈਟ ਚਵਾਈ ਹੈ ਵੈੜ ਦੀ।
ਠੀਕ ਆ ਜੀ।
ਬਾਕੀ
ਰਾਤ ਦੀ ਸੂਈ ਆ ਜੀ, ਬੱਚਾ ਇਹਦੇ ਮਗਰ ਵੀ ਵੱਛੀ ਆ ਟੌਪ ਦੀ। ਗਿਆਰਾਂ ਕਿਲੋ ਬੋਲੀ ਤੋਂ ਸਟਾਰਟਿੰਗ ਆ, ਹਜੇ ਖਾਲੀ ਨਹੀਂ ਹੋਈ। ਜੇਰ ਡਨ ਆ ਜੀ। ਥਣ ਬੜਾ ਮੋਟਾ ਮੋਟਾ ਲੱਗਿਆ ਵਾ, ਐਨ ਮੁੱਠੀ ਵਾਲਾ ਥਣ ਆ, ਗੰਨੇ ਵਾਂਗੂ ਧਾਰ ਆਉਂਦੀ ਹੋ ਮੋਟੀ। ਬਾਕੀ ਥਣ ਕੱਲਾ ਕੱਲਾ ਨਿਖੜਵਾ, ਸੈਕਸ ਆਰਡਰ ਆ ਜੀ, ਚੈੱਕ ਕਰ ਸਕਦੇ ਹੋ। ਵੇਲ ਵੀ ਬਹੁਤ ਆ, ਹਾਈਟ ਵੀ ਬਹੁਤ ਆ ਤੇ ਹਵਾਨਾ ਵੀ ਓਡਾ ਹੀ ਵੱਡਾ। ਬਾਈ ਕਹਿੰਦਾ ਖਾਸ ਮਿੱਤਰ ਤੋਂ ਹੀ ਆਈ ਆ ਜੀ ਤੇ ਵੀਹ ਕਿਲੋ ਦੀ ਗਾਰੰਟੀ ਤੇ ਹੀ ਆਈ ਆ ਇੱਕ ਹਿਸਾਬ ਦੀ। ਬਾਕੀ ਚੰਗੀ ਆ, ਤਿਆਰੀ ਚੰਗੀ ਆ, ਹਵਾਨਾ ਸੋਹਣਾ ਜੀ, ਫਿਟਨੈਸ ਵਾਲਾ ਵੀ ਪਿਆ ਵੀ ਜਾਊਗੀ। ਬੱਚਾ ਮਗਰ ਤੁਹਾਨੂੰ ਇਹਦੇ ਵੀ ਵੱਛੀ ਮਿਲ ਜਾਣੀ, ਫਾਇਦਾ ਹੋ ਜਾਣਾ ਵੀਰੇ ਤੁਹਾਡਾ। ਜੇ ਵੱਛਾ ਹੁੰਦਾ ਲੈ ਕੇ ਫੇਰ ਵੀ ਜਾਣੀ ਪੈਣੀ ਸੀਗੀ। ਠੰਡੀ ਸੀਲ ਪੂਰੀ ਆ, ਥਣਾ ਦੀ ਡਨ ਹੋਊਗੀ, ਬੇਫਿਕਰ ਹੋ ਜਾਓ ਜੀ। ਇਹਦੀ ਡਿਮਾਂਡ ਵੀਰੇ ਜਮਾ ਫਿਕਸ ਜੀ।
ਬਾਈ ਮੁੱਲ ਦਾ ਫੀਦਾ ਵੀ ਪਝੱਤਰ ਆ, ਪੈਂਹਠ ਹਜ਼ਾਰ ਤੂੰ ਇਹ ਦਊਂਗਾ ਬਾਈ, ਇੰਨੇ ਦੀ ਦੇਣੀ ਇੱਕ ਲੈ ਜੇ ਚੱਲ ਜੇ ਦੋ, ਫਿਕਸ ਹੀ ਆ।
ਠੀਕ ਆ ਜੀ। ਜੋੜਾ ਲੈ ਜੇ ਸੱਜਣ ਕੋਈ। ਫਿਕਸ ਹੀ ਆ।
ਉਹ ਜਿਹੜੇ ਭੈਣ ਭਰਾ ਦੇ ਰੇਟ ਫਿੱਟ ਹੋਇਆ ਉਹੀ ਫੋਨ ਮਿਲਾਵੇ ਮੈਨੂੰ,
ਠੀਕ ਹੈ ਜੀ। ਠੀਕ ਆ ਜੀ। ਪੈਂਹਠ ਹਜ਼ਾਰ ਦੀ ਵੈੜ ਚੰਗੀ ਆ ਬਾਈ, ਜਾਇਜ਼ ਡਿਮਾਂਡ ਆ।
ਪਾਸਿਓਂ ਟਰਾਈ ਕਰਕੇ ਆ ਜੇ, ਐਡੀ ਵੱਡੀ ਕੋਈ ਬੈਡ ਪੈਂਹਠ ਦੀ ਦੇ ਦੇ, ਆਪਾਂ ਦੇਣਦਾਰ ਆ।
ਹਾਂ ਠੀਕ ਆ ਜੀ। ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਬਾਕੀ ਆਰਡਰ ਫਿਕਸ ਆ, ਥਣ ਕੱਲਾ ਕੱਲਾ ਨਿਖੜਮ, ਫੇਸ ਕੋ।
ਪੱਕੇ ਲੇਵੇ ਦੀ ਵੈੜ ਆ ਬਾਈ, ਚੌਵੀ ਪੱਚੀ ਕਿਲੋ ਨੂੰ ਹੱਥ ਮਾਰੂਗੀ ਕਰਮ ਵਾਲੀ, ਆਪਾਂ ਨੀ ਕਹਿ ਕੇ ਦੇਣਾ, ਪਰ ਦੁੱਧ ਦਾ ਸੇਵਾ ਦਾ ਆਪਾਂ ਆਪਾਂ ਨੂੰ ਦੱਸਦੀ ਆ ਠੰਬ।
ਸਹੀ ਗੱਲ ਜੀ। ਚਾਰ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਵੀਰੇ ਰੀਜਨਲ ਦੂਜਾ ਸੂਆ ਸੂਈ ਆ, ਪੰਜਾਬ ਜਰਸੀ ਆ।
ਕਦੋਂ ਸੂਈ ਹੈ ਜੀ?
ਇਹ ਸੂਈ ਆ ਵੀਰੇ ਰਾਤ ਨੌ ਦਸ ਵਜੇ।
ਬੱਚਾ ਕੀ ਆ?
ਵੱਛ ਵੱਛਾ ਵੀਰੇ ਇਹਦੇ ਮਗਰ।
ਇਹਦੇ ਮਗਰ ਬੱਚਾ ਆ ਗਿਆ।
ਹਾਂ, ਇਹਨੇ ਵੱਛਾ ਦਾ ਦੂਜੇ ਨੇ ਵੱਛਾ ਆ ਪਈ ਵੀਰੇ ਜੀਰ ਜੀ।
ਜੇਰ ਡਨ ਆ ਜੀ। ਲਓ ਜੀ, ਜੇਰ ਡਨ। ਕਿੰਨਾ ਕੁ ਕੱਢਿਆ ਬੋਲਾ ਵੀਰੇ?
ਬਾਈ ਇਹਦਾ ਚੌਥਾ ਜੀ ਸਾਢੇ ਕੁ ਚਾਰ ਕਿਲੋ।
ਸਾਢੇ ਚਾਰ ਕਿਲੋ।
ਹਾਂ, ਦੁੱਧ ਤਾਂ ਉਹਨਾਂ ਨੇ ਅਠਾਰਾਂ ਵੀਹ ਕਿਲੋ ਕਹਿ ਕੇ ਦਿੱਤੀ ਆ, ਬਾਈ ਇੰਨਾ ਸਮਝ ਕੇ ਲੈ ਜੇ, ਵੈੜ ਵੱਡੀ ਬਹੁਤ ਅਮਰੀਕਨ ਗਾਂ ਜਿੱਡੀ ਆ, ਕੋਈ ਹਿਮਾਚਲ ਵਾਲੀ ਨਾ ਸਮਝ ਕੇ ਆ ਜੇ।
ਠੀਕ ਹੈ ਜੀ। ਠੀਕ ਹੈ ਜੀ। ਸਹੀ ਗੱਲ, ਵੇਲ ਬਹੁਤ ਐਚ ਐਫ ਗਾਈਆਂ ਜਿੱਡੀ ਵਹਿੜ ਆ ਇਹ, ਕੋਈ ਆਏ ਨੀ ਗੀ।
ਹਾਂ, ਕੋਈ ਛੋਟੀ ਨਾ ਕੋਈ ਭੈਣ ਭਰਾ ਸਮਝ ਜੇ ਇਹਨੂੰ, ਪੂਰੀ ਵੱਡੀ ਵੈੜ
ਸਹੀ ਗੱਲ ਆ, ਵੇਲ ਬਹੁਤ ਆ, ਹਾਈਟ ਵੀ ਬਹੁਤ ਆ, ਵਜਨ ਵੀ। ਅਠਾਰਾਂ ਕਿਲੋ ਮੱਝਾਂ ਵਰਗਾ ਪਿਆ ਹੋਣਾ, ਤੇ ਜੇ ਅਠਾਰਾਂ ਕਿਲੋ ਵਾਲੀ ਮੱਝ ਲੈਣ ਉੱਠ ਜਾ ਤਾਂ ਬਹੁਤ ਗਾਂਹ ਗੱਲ ਜਾਣੀ ਆ ਵੀਰੇ। ਬਾਕੀ ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਛਾਂਗ ਭੋਰਾ ਵੀ ਨਹੀਂ। ਹਵਾਨਾ ਫਿਟਨੈਸ ਵਾਲਾ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਸੋਹਣੀ ਹੈ ਜੀ। ਬਾਕੀ ਚੈੱਕ ਕਰ ਲਓ ਜੀ।
ਸੋਹਣਾ ਥਣਾਂ ਦਾ ਸਾਈਜ਼ ਆ ਗਲਾ।
ਨਾੜਾ ਨੂੜਾ ਦਿਖਾ ਲੈ ਵੀ ਤੇ ਬਹੁਤ ਵਧੀਆ ਯਾਰ, ਐ ਨਹੀਂ ਇਹਨੂੰ।
ਲਓ ਜੀ, ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ, ਗੈਪ ਤੇ ਲੱਗੀਆਂ ਵੀ ਆ।
ਇਹਦਾ ਨਾ ਬਾਈ ਇੰਨੀ ਠੰਡੀ ਹੈ ਕਰਮ ਵਾਲੀ, ਇੱਥੇ ਖੜਿਆ ਲਈ ਨਾ ਆਪਾਂ ਪਾਉਂਦੀ ਇੱਥੇ ਹੀ ਧਾਰਾ ਮਾਰ ਕੇ ਦਿਖਾ ਦਿੰਦੇ ਆ।
ਠੀਕ ਹੈ ਜੀ।
ਲੈ
ਲਓ ਜੀ, ਕਰੋ ਚੈੱਕ, ਨਿਆਣੇ ਦੀ ਲੋੜ ਹੀ ਨਹੀਂ।
ਯਾਰ ਬਾਈ ਯਾਰ ਢਾਂਡੀ ਥੋੜਾ ਜਿਹਾ ਲੱਤ ਮਾਰਨ ਲੈ, ਇੱਥੇ ਵਿਹੜੇ 'ਚ ਖੜ ਕੇ ਚੋਰਾਂਗੇ।
ਠੀਕ ਹੈ ਜੀ, ਭਲਾ ਵਿਹੜੇ 'ਚ।
ਬਾਹਲਾ ਠੰਡੀ ਵੱਛੀ ਆ ਯਾਰ, ਕੋਈ ਜਿਹੜਾ ਲੈ ਕੇ ਨਾ ਭੈਣ ਭਰਾ ਯਾਦ ਹੀ ਕਰੂਗਾ।
ਠੀਕ ਹੈ ਜੀ, ਠੰਡੀ ਸੀਲ ਦਾ ਤਾਂ ਵੀਰੇ ਅੰਤੋਂ ਪੁੱਜ ਕੇ ਹੀ ਆ।
ਬੱਚਾ ਛੱਡੋ ਜਾਂ ਨਾ ਛੱਡੋ ਯਾਰ, ਕੋਈ ਵਾਸਤਾ ਹੀ ਨਹੀਂ ਇਹਨੂੰ ਬੱਚੇ ਨੂੰ।
ਠੀਕ ਹੈ ਜੀ, ਸੋਹਣਾ ਫਿਟਨੈਸ ਵਾਲਾ ਹਵਾਨਾ ਐਂਡ ਪੱਟਾਂ 'ਚ ਫਸਿਆ ਪਿਆ ਵੀਰੇ। ਬੱਚਾ ਇਹਦੇ ਮਗਰ ਵੱਛਾ ਆ ਜਾਂਦਾ ਜੀ, ਪਰ ਜਰਸੀ ਚੰਗੀ ਹੈ, ਜਿਨ੍ਹਾਂ ਨੂੰ ਜਰਸੀ ਦਾ ਸ਼ੌਂਕ ਆ ਉਹਨਾਂ ਲਈ ਚੀਜ਼ ਚੰਗੀ ਹੈ ਵੀਰੇ। ਤੇ ਇਹਦੀ ਵੀ ਆਪਾਂ ਡਿਮਾਂਡ ਫਿਕਸ ਹੀ ਕਰਨੀ ਹੈ ਵੀਰੇ।
ਮੇਰੇ ਮੁੱਲ ਕਰਾਉਣ ਦਾ ਵੀ ਤੂੰ ਪਚਾਸੀ ਕਰਾ ਲਓ, ਸੱਤਰ ਹਜ਼ਾਰ ਦੀ ਵੜ ਦੇਣੀ।
ਠੀਕ ਹੈ ਜੀ, ਸੱਤਰ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ, ਮੁੱਲ ਐਵੇਂ ਕਰਾਉਣ ਦਾ ਬਈ ਕੋਈ ਫਾਇਦਾ ਨਹੀਂ, ਮੁੱਲ ਮੰਗਣਾ ਦਾ ਪਚਾਸੀ ਤੇ ਨਹੀਂ ਸੱਤਰ ਹਜ਼ਾਰ ਦੀ ਵੈੜ ਦੇ ਦਾਂਗੇ। ਤੇ ਇੱਕ ਬਾਈ ਦੀ ਨਾ ਛੋਟੀ ਜਿਹੀ ਕੱਟੀ ਆ, ਉਮਰ ਕਿੰਨੀ ਕੁ ਬਾਈ ਕੱਟੀ ਦੀ?
ਇਹਦੀ ਬਈ ਤੇਰਾਂ ਮਹੀਨੇ ਉਮਰ ਹੈ ਕੱਟੀ ਦੀ, ਤੇ ਜਮਾਂ ਦੁੱਧ ਦੰਦ।
ਖੀਰੀ। ਠੀਕ ਆ ਬਾਈ ਸੀ।
ਇਹਦਾ ਕੋਈ ਖਾਸ ਮਿੱਤਰ ਮੇਰਾ ਭਰਾ, ਮੇਰੀਆਂ ਬਾਰਾਂ ਤੇਰਾਂ ਉਹਨਾਂ ਕੋਲ ਫਾਰਮ 'ਚ ਲੁਧਿਆਣੇ ਗਾਈਆਂ ਜਾਵੜੀਆਂ, ਉਹਦੇ ਕੋਲ ਸਾਰੀਆਂ ਮੱਝਾਂ ਹੀ ਅਠਾਰਾਂ ਵੀਹ ਕਿਲੋ ਵਾਲੀਆਂ।
ਠੀਕ ਆ ਜੀ। ਅੱਛਾ ਜੀ।
ਉਹ ਮੈਂ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਯਾਰ ਤੂੰ ਮੱਝ ਕਾਹਤੋਂ ਨਹੀਂ ਰੱਖਦਾ?
ਅੱਛਾ।
ਮੈਂ ਕਿਹਾ ਬਾਈ ਮੈਨੂੰ ਮੱਝ ਤੋਂ ਨਫ਼ਰਤ ਬਹੁਤ ਆ। ਕਹਿੰਦਾ ਕਿਹੜੀ ਗੱਲੋਂ?
ਠੀਕ ਹੈ ਜੀ।
ਮੈਂ ਕਿਹਾ ਯਾਰ ਪੰਜ ਮਹੀਨੇ ਝਾੜ ਦੁੱਧ ਦਿੰਦੀਆਂ, ਬਾਅਦ 'ਚ ਲੱਤਾਂ ਮਾਰਨ ਲੱਗ ਜਾਂਦੀਆਂ, ਵੀ ਲੱਖ ਵੀ ਲੱਖ ਕਰਨ ਲੱਗ ਜਾਂਦੀਆਂ।
ਹਾਂ। ਹੂੰ।
ਕਹਿੰਦਾ ਪਰ ਖੋਲੇ ਹੀ ਕਰਦੇ ਹੋਣਗੇ, ਕਹਿੰਦਾ ਮੇਰੇ ਕੋਲ ਤਾਂ ਕਹਿੰਦਾ ਰਵਾ, ਕਹਿੰਦਾ ਆਪ ਛੱਡਣੀਆਂ ਪੈਂਦੀਆਂ।
ਅੱਛਾ।
ਮੈਂ ਮੈਨੂੰ ਕਹਿੰਦਾ ਉਹਨੇ ਫਿਰ ਕੱਟੀ ਦਿੱਤੀ, ਮੈਨੂੰ ਕਹਿੰਦਾ ਆ ਮੈਂ ਜੇ ਵੀਹ ਲੀਟਰ ਦਾ ਰਿਕਾਰਡ ਸੀ, ਐਡੀ ਮੱਝ ਚ ਬਈ ਹਾਥੀ ਜਿੱਡੀ ਦੀ ਮਾਂ ਬਾਹਲੀ ਚੰਗੀ ਦੀ, ਇਹ ਹਰਿਆਣੇ ਦੀ ਹੈ ਸਹੀ ਮੈंने ਪੁੱਛੇ ਤਾਂ।
ਅੱਛਾ। ਠੀਕ ਆ, ਪਿੱਛਾ ਹਰਿਆਣੇ ਦਾ ਇਹਦਾ।
ਹਾਂ, ਸਾਰਾ ਮਾਲ ਇਹਦੇ ਕੋਲ ਬਈ ਹਰਿਆਣੇ ਦਾ।
ਠੀਕ। ਲਓ ਜੀ ਚੈੱਕ, ਝੋਲੀ ਬਹੁਤ ਚੰਗੀ ਹੈ ਜੀ।
ਤੈਨੂੰ ਮੈਂ ਨੇੜੇ ਕਰਕੇ ਦਿਖਾਉਣਾ ਮਾੜਾ ਜਿਹਾ, ਥੋੜਾ ਡਰਦੀ, ਚੱਲ ਪੁੱਤ ਐਨ ਹੋ ਜਾ।
ਇੱਧਰ ਨੂੰ ਕਰ ਲਈ, ਥੋੜਾ ਡਰਦੀ ਆ, ਡਰਦੇ ਹੀ ਹੁੰਦੇ ਆ ਬੱਚੇ, ਡਰ ਹੀ ਜਾਂਦੇ।
ਇਹਦਾ ਬਾਈ ਇੰਨੀ ਬਲੱਡ ਲਾਈਨ ਠੰਡੀ ਹੁੰਦੀ ਹੈ ਨਾ ਜਾਨਵਰ ਦੀ, ਲੈ ਹੁਣ ਜਿਵੇਂ ਮਰਜ਼ੀ ਹੱਥ ਫੇਰ ਜਾਈ, ਝੋਲੀ ਵੇਖ ਕੇ ਅਗਲਾ ਕਹੂਗਾ ਯਾਰ ਗੱਭਣ।
ਲਓ ਜੀ, ਸਹੀ ਗੱਲ ਹੈ, ਪਹਿਲ ਪਹਿਲ ਕਰਦੀ ਆ।
ਲੈ ਬਾਹਲੀ ਯਾਰ, ਲੈ ਉਹਦਾ ਭਰਾ ਨੇ ਨਾ ਆਪਾਂ ਨੂੰ ਗਿਫਟ ਹੀ ਕੀਤਾ, ਕਹਿੰਦਾ ਯਾਰ ਤੂੰ ਮੈਂ ਰੱਖ, ਪਰ ਮੇਰੇ ਨਾ ਯਾਰ ਪਸ਼ੂਆਂ 'ਚ ਨਹੀਂ ਲੋਟ ਆਉਂਦੀ ਕੱਟੀ।
ਲਓ
ਇੱਕ ਮੇਰੇ ਕੋਲ ਫਾਸਾਂ ਬਹੁਤ ਆ, ਤਲਕਦੀਆਂ ਡਿੱਗਦੀ ਆ ਇਹ ਗੱਲ, ਤਾਂ ਮੈਂ ਵੇਚਣ ਲੱਗਿਆ, ਹੋਰ ਇਹਦੀ ਕੋਈ ਸਮੱਸਿਆ ਨਹੀਂ ਹੈਗੀ ਵੇਚਣ ਵਾਲੀ।
ਬਲ। ਠੀਕ ਠੀਕ ਹੈ ਵੀਰੇ,
ਜਿਹੜਾ ਭੈਣ ਭਰਾ ਲੈ ਗਿਆ ਯਾਦ ਕਰੂਗਾ।
ਡਿਮਾਂਡ ਕਰਨੀ ਆ ਇਹਦੀ ਵੀ ਫਿਰ ਜਾਇਜ਼ ਜੀ ਕਰ ਦੇ।
ਡਿਮਾਂਡ ਬਈ ਯਾਰ ਮੁੱਲ ਤਾਂ ਜਿੰਨਾ ਮਰਜ਼ੀ ਕਰ ਲਾ, ਤੀਹ ਹਜ਼ਾਰ ਦੀ ਕੱਟੀ ਦੇਵਾਂਗੇ।
ਦੇਵਾਂਗੇ।
ਹਾਂ, ਮੁੱਲ ਪੈਂਤੀ ਕਰਾ ਲਾ, ਕਹਿ ਕਰਾ ਲਾ ਚਾਲੀ, ਨਹੀਂ ਵਿਕੂ ਤਾਂ ਨਾ ਵੇਚਾਂਗੇ, ਆਪਾਂ ਨੂੰ ਕੋਈ ਦਿਲਚਸਪੀ ਬਲੀ ਹੈ ਵੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਭੈਣ ਭਰਾ ਦੇ ਫੱਟੇ ਆਪਾਂ ਇੰਨੇ ਦੀ ਦੇਣੀ ਹੈ।
ਠੀਕ ਹੈ ਜੀ, ਤੀਹ ਹਜ਼ਾਰ ਦੀ ਬਾਈ ਕਹਿੰਦਾ ਕੱਟੀ ਦੇ ਦਾਂਗੇ, ਕੱਟੀ ਚੰਗੀ ਆ।
ਹਾਂਜੀ, ਬਰੀਕੀ ਬਹੁਤ ਆ ਕੱਟੀ ਦੀ, ਪੂਛ ਨਾ ਦੱਸੇ ਵਰਗੀ, ਪਤਾ ਨੀ ਆਈ ਲੇਟ ਲੱਥ ਗਈ।
ਠੀਕ ਹੈ ਜੀ, ਕਾਗਜ਼ੀ ਪਿੰਡ ਆ।
ਹਾਂ, ਲੰਥਣ ਆਹ ਥਾਂ ਨਹੀਂ ਲੱਗਦਾ ਕੱਟੀ ਨੂੰ, ਨਾ ਝੋਲੀ ਲੱਗੀ, ਲੈ ਰਬੜ ਵਾਂਗੂ ਵਾਧੀ ਹੈ।
ਨਾ ਜੀ ਨਾ, ਇਹ ਦਿਸੀ ਜਾਂਦੀ ਗਾਈਆਂ ਵਰਗੀ ਆ ਪਹਿਲ ਪਹਿਲ।
ਇਹ ਦੱਸੂਗੀ ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਚੋਣਾ ਕੱਟੀ ਨੇ।
ਠੀਕ ਹੈ ਜੀ, ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ।
ਹਾਂ।
ਧੰਨਵਾਦ।